Balkaur Singh ਬਹੁਤ ਹੀ ਜ਼ਿਆਦਾ ਹੰਕਾਰੀ ਬੰਦਾ। ਇਹ ਬੰਦਾ ਕਿਸੇ ਦਾ ਸਾਨ ਨਹੀਂ ਮੰਨਦਾ, ਕਿਸੇ ਦੀ ਕਦਰ ਨਹੀਂ ਕਰਦਾ, ਹਰ ਟਾਈਮ ਆਪਣੇ ਹੰਕਾਰ ਦੇ ਵਿੱਚ ਰਹਿੰਦਾ ਗਾ। ਇਹ ਸਭ ਗੱਲਾਂ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਬਾਰੇ ਅਕਸਰ ਹੀ ਸੋਸ਼ਲ ਮੀਡੀਆ ਦੇ ਉੱਤੇ ਦਿਖਾਈਆਂ ਜਾ ਰਹੀਆਂ ਨੇ, ਪਰ ਅਸਲ ਗੱਲ ਕਿਸੇ ਨੂੰ ਵੀ ਨਹੀਂ ਪਤਾ ਕਿ ਉਹ ਕਿਹੋ ਜਿਹਾ ਬੰਦਾ। ਪਿੰਡ ਜਵਾਰਕੇ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਜਦੋਂ ਕਤਲ ਹੋਇਆ ਸੀਗਾ, ਉਸ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਉੱਤੇ ਗੋਲੀਆਂ ਚੱਲੀਆਂ ਸੀ। ਉਸ ਟਾਈਮ ਕੋਈ ਵੀ ਬੰਦਾ ਉਸ ਦੀ ਬਾਂਹ ਨਹੀਂ ਫੜ ਰਿਹਾ ਸੀ, ਤਾਂ ਇਸ ਮੁੰਡੇ ਨੇ ਸਿੱਧੂ ਮੂਸੇਵਾਲੇ ਨੂੰ ਪਛਾਣਿਆ ਤੇ ਲੋਕਾਂ ਨੂੰ ਇਕੱਠਾ ਕੀਤਾ ਤੇ ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਨੂੰ ਹਸਪੀਟਲ ਲਿਜਾਇਆ ਗਿਆ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਉਹ ਸਾਨ ਦਾ ਜਦੋਂ ਬਦਲਾ ਚੁਕਾਉਣ ਦੀ ਵਾਰੀ ਆਈ ਤੇ ਉਸ ਨੂੰ ਨਾ ਭੁੱਲਿਆ ਕਦੇ ਵੀ, ਤੇ ਉਸ ਨੂੰ ਉਸ ਦੇ ਘਰ ਦੀਆਂ ਪੱਕੀਆਂ ਛੱਤਾਂ ਪਾ ਕੇ, ਪੱਕਾ ਘਰ ਪਾ ਕੇ ਦਿੱਤਾ ਤੇ ਉਸ ਨੂੰ ਕਿਹਾ ਕਿ ਜਦੋਂ ਵੀ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੋਈ ਤਾਂ ਤੂੰ ਬੇਝਿਜਕ ਆ ਕੇ ਆਪਣੀ ਹਵੇਲੀ ਦੇ ਵਿੱਚ ਜਾਂ ਮੇਰਾ ਫੋਨ ਨੰਬਰ ਲੈ ਲਾ ਤੇ ਇਸ ਦੇ ਉੱਤੇ ਕਾਲ ਕਰਦੀ, ਤੈਨੂੰ ਕਦੇ ਵੀ ਕਿਸੇ ਵੀ ਚੀਜ਼ ਲਈ ਕਿਸੇ ਤੋਂ ਮੰਗਣ ਦੀ ਲੋੜ ਨਹੀਂ ਆ, ਤੂੰ ਮੈਨੂੰ ਬੇਝਿਜਕ ਹੋ ਕੇ ਇਹ ਗੱਲ ਕਹੀਂ।
ਸਿੱਧੂ
ਮਾੜਾ ਵਕਤ ਆਇਆ, ਘਟਨਾ ਘਟੀ, ਪਰੰਤੂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿੰਨੇ ਮਿੰਟਾਂ ਤੱਕ ਉਹ ਜੋ ਹਾਲਾਤ ਉੱਥੇ ਸੀਗੇ, ਮਤਲਬ ਬਿਆਨ ਨਹੀਂ ਕੀਤੇ ਜਾ ਸਕਦੇ। ਪਰੰਤੂ ਇਸ ਵੀਰ ਨੇ ਉਸ ਸਮੇਂ ਤੇ ਮਦਦ ਕਰੀ ਸੀ। ਮੈਂ ਮੈਂ- ਮੈਨੂੰ ਯਾਦ ਸੀ, ਪਰ ਕਦੇ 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 ਆਪਾਂ ਕਰਜ਼ਾ ਜਿਹੜਾ ਉਦੋਂ ਉਤਾਰ ਸਕਦੇ ਹਾਂ ਜਦੋਂ ਕਿਤੇ ਸਮਾਂ ਮਿਲਦਾ ਹੈ ਨਾ। ਤਾਂ ਵੀਰ ਨੇ ਇੱਛਾ ਜ਼ਾਹਿਰ ਕੀਤੀ, ਮੈਂ ਮਕਾਨ ਤੋਂ ਬਿਨਾਂ ਤੰਗ ਆ, ਤੇ ਇੱਕੋ ਹੀ ਕਮਰਾ, ਦੋ ਭਰਾ ਰਹਿੰਦੇ ਸੀਗੇ, ਇੱਕ ਬਾਰਿਸ਼ ਦਾ ਸੀਜ਼ਨ ਆ। ਤਾਂ ਮੈਂ ਇਹਨੂੰ ਵਾਅਦਾ ਕੀਤਾ ਸੀ ਵੀ ਚਲੋ ਆਪਾਂ ਰਲ ਮਿਲ ਕੇ ਇਸ ਗੱਲ ਨੂੰ ਸਿਰੇ ਲਾਵਾਂਗੇ। ਤਾਂ ਅੱਜ ਇਹ ਸੰਪੂਰਨ ਹੋਣ ਲੱਗਿਆ, ਬੜੀ ਖੁਸ਼ੀ ਹੈ ਇਸ ਗੱਲ ਦੀ। ਪਰਮਾਤਮਾ ਸਾਰੇ ਪਰਿਵਾਰ ਤੇ ਤੰਦਰੁਸਤੀ ਮਿਹਰ ਭਰਿਆ ਹੱਥ ਰੱਖੇ।
ਜਿਵੇਂ ਸਭ ਨੂੰ ਪਤਾ ਕਿ ਪੰਜਾਬ ਹੜ੍ਹ ਦੇ ਵਿੱਚ ਡੁੱਬਿਆ ਹੋਇਆ ਹੈ, ਉੱਥੇ ਹੀ ਬਲਕੌਰ ਸਿੰਘ ਪਹੁੰਚੇ ਤੇ ਉਹਨਾਂ ਨੇ ਕਿਹਾ ਕਿ ਜਿੰਨਾ ਵੀ ਹੋ ਸਕਿਆ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਤੁਹਾਡੀ ਹੈਲਪ ਕਰਾਂਗੇ। ਜਿੰਨਾ ਚਿਰ ਇਹ ਸਭ ਕੁਝ ਠੀਕ ਨਹੀਂ ਹੁੰਦਾ, ਜਦੋਂ ਪਾਣੀ ਚਲਾ ਗਿਆ, ਜ਼ਮੀਨ ਪੱਧਰੀ ਕਰਨੀ ਪਈ, ਤਾਂ ਉੱਥੇ ਵੀ ਅਸੀਂ ਤੁਹਾਡੇ ਨਾਲ ਖੜਾਂਗੇ। ਜੋ ਕਿ ਉਹਨਾਂ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ, ਤੁਸੀਂ ਵੀ ਉਹ ਵੀਡੀਓ ਨੂੰ ਦੇਖੋ। ਤੇ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜੋ ਵੀ ਬਲਕੌਰ ਸਿੰਘ ਬਾਰੇ ਮਾੜਾ ਬੋਲਦੇ ਨੇ, ਉਹਨਾਂ ਨੂੰ ਇੱਕ ਵਾਰ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਤੁਹਾਨੂੰ ਦਿਖਾਉਂਦੇ ਹਾਂ ਕਿ ਬਲਕੌਰ ਸਿੰਘ ਨੇ ਉੱਥੇ ਜਾ ਕੇ ਕੀ ਕਿਹਾ।
ਤੁਹਾਡੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖੇ। ਜਿੰਨੀ ਜੋਗੇ ਅਸੀਂ ਆ, ਅਸੀਂ ਵੀ ਤੁਹਾਡੇ ਨਾਲ ਖੜਾਂਗੇ ਦਿਨ ਰਾਤ ਇੱਕ ਕਰਕੇ। ਪਾਣੀ ਉਤਰਨ ਦਿਓ, ਜਿਹੜਾ ਫੇਰ ਵੀ ਨੁਕਸਾਨ ਹੋਇਆ ਤੁਹਾਡਾ, ਹਰ ਤੁਹਾਡੇ ਘਾਟੇ ਵਾਧੇ ਤੁਹਾਡੇ ਨਾਲ ਖੜਾਂਗੇ, ਮੈਂ ਤੁਹਾਡੇ ਨਾਲ ਵਾਅਦਾ ਕਰਦਾ।